ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣੇ ਚੈਨਲ YouTube Farmer ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਹਾਜ਼ਰ ਹੋਏ ਹਾਂ ਨਦੀਨਾਂ ਦੇ ਸੰਬੰਧ ਵਿੱਚ ਗੱਲ ਲੈ ਕੇ। ਤੇ ਨਦੀਨਾਂ ਦੇ ਵਿੱਚ ਮੋਥਾ ਇੱਕ ਅਜਿਹਾ ਨਦੀਨ ਹੈ ਜਿਸ ਤੋਂ ਕਿਸਾਨ ਕਾਫੀ ਪਰੇਸ਼ਾਨ ਹੋ ਜਾਂਦੇ ਹਨ, ਕਿਉਂਕਿ ਇਸ ਦਾ ਖਾਤਮਾ ਖੇਤ 'ਚੋਂ ਕਰਨਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਇਸ ਦੀਆਂ ਜੋ ਬੀਜ ਦੀਆਂ ਗੱਠਾਂ ਹੁੰਦੀਆਂ ਹਨ ਉਹ ਤਕਰੀਬਨ ਪੰਜ ਤੋਂ ਸੱਤ ਤੱਕ ਹੁੰਦੀਆਂ ਹਨ ਅਤੇ ਖੇਤ ਵਿੱਚ ਅੱਗੇ ਅੱਗੇ ਵੱਧਦੀਆਂ ਰਹਿੰਦੀਆਂ ਹਨ। ਜੇਕਰ ਆਪਾਂ ਖੇਤ ਦੇ ਉੱਪਰ ਮਤਲਬ ਸਪਰੇਅ ਕਰਕੇ ਇਸ ਨੂੰ ਸੁਕਾ ਦਿੰਦੇ ਹਾਂ, ਤਾਂ ਅਗਲੀ ਜਦੋਂ ਖੇਤ ਦੀ ਵਾਹੀ ਕਰਦੇ ਹਾਂ ਤਾਂ ਉਸਦੇ ਨਾਲ ਜੋ ਗੱਠਾਂ ਉੱਪਰ ਆ ਜਾਂਦੀਆਂ ਹਨ ਅਤੇ ਅਗਲੇ ਫਸਲ ਵਿੱਚ ਫਿਰ ਮੋਥਾ ਉੱਗ ਪੈਂਦਾ ਹੈ। ਸੋ ਅੱਜ ਵੀਡੀਓ ਵਿੱਚ ਇਹੀ ਜਾਣਕਾਰੀ ਦੇਵਾਂਗੇ ਵੀ ਇਸ ਮੋਥੇ ਨੂੰ ਕਿਵੇਂ ਆਪਾਂ ਜੜ੍ਹ ਤੋਂ ਖਤਮ ਕਰ ਸਕਦੇ ਹਾਂ। ਸੋ ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਓ, ਤੁਹਾਨੂੰ ਇਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਮਿਲ ਜਾਵੇਗੀ। ਤੇ ਆਪਣਾ ਚੈਨਲ YouTube Farmer ਇਸ ਨੂੰ ਵੀ ਸਬਸਕ੍ਰਾਈਬ ਕਰ ਲਿਓ। ਇਹ ਮੋਥਾ ਆਪਣੇ ਤਕਰੀਬਨ ਗੰਨੇ ਦੇ ਖੇਤਾਂ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਕਾਫੀ ਹੋ ਜਾਂਦਾ ਹੈ, ਅਤੇ ਗੰਨੇ ਤੋਂ ਬਿਨਾਂ ਇਹ ਮੱਕੀ ਵਿੱਚ ਵੀ ਹੋ ਜਾਂਦਾ ਹੈ। ਅਤੇ ਅੱਜ ਆਪਾਂ ਇਸ ਦੇ ਸੰਬੰਧ ਵਿੱਚ ਦਵਾਈ ਇੱਕ ਸਪਰੇਅ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ, ਜਿਹੜੀ ਕਿ ਮੋਥੇ ਨੂੰ ਜੜ੍ਹ ਤੋਂ ਖਤਮ ਕਰ ਦਿੰਦੀ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਵੀ ਇਸ ਤਰ੍ਹਾਂ ਜਦੋਂ ਗੰਨੇ ਦੇ ਖੇਤ ਹੁੰਦੇ ਹਨ, ਜਦੋਂ ਗੰਨਾ ਤਕਰੀਬਨ ਹਲਕਾ ਫੁਟਾਰਾ ਕਰ ਰਿਹਾ ਹੁੰਦਾ ਤਾਂ ਉਸ ਸਮੇਂ ਖੇਤਾਂ ਵਿੱਚ ਮੋਥਾ ਕਾਫੀ ਹੋ ਜਾਂਦਾ ਹੈ, ਅਤੇ ਜੋ ਆਪਾਂ ਖਾਦ ਵਗੈਰਾ ਪਾਉਂਦੇ ਹਾਂ ਗੰਨੇ ਨੂੰ, ਉਸ ਦਾ ਵੀ ਕੁਝ ਹਿੱਸਾ ਤਕਰੀਬਨ ਮੋਥਾ ਹੀ ਲੈ ਜਾਂਦਾ ਹੈ। ਅਤੇ ਇਸ ਨਾਲ ਆਪਾਂ ਨੇ ਫਸਲ ਨੂੰ ਪੂਰੀ ਜੋ ਆਪਾਂ ਖਾਦ ਵਗੈਰਾ ਪਾਉਂਦੇ ਹਾਂ ਉਹ ਪੂਰਾ ਨਹੀਂ ਮਿਲ ਪਾਉਂਦਾ ਅਤੇ ਉਸਦਾ ਵਿਕਾਸ ਨਹੀਂ ਹੁੰਦਾ। ਸੋ ਇਸ ਮੋਥੇ ਨੂੰ ਖਤਮ ਕਰਨ ਲਈ ਇੱਕ ਸੈਂਪਰਾ ਨਾਮ ਦੀ ਦਵਾਈ ਹੈ, ਇਹ ਸਪੈਸ਼ਲ ਮੋਥੇ ਲਈ ਬਣੀ ਹੈ। ਇਹ ਮੋਥੇ ਨੂੰ ਜਿਹੜੀਆਂ ਉਹਦੀਆਂ ਗੰਢਾਂ ਹੁੰਦੀਆਂ ਹਨ ਮਿੱਟੀ ਦੇ ਵਿੱਚ, ਉਸ ਤੱਕ ਅਸਰ ਕਰਕੇ ਜੜ੍ਹ ਤੋਂ ਖਤਮ ਕਰ ਦਿੰਦੀ ਹੈ। ਇਸ ਦਵਾਈ ਦਾ ਪ੍ਰਯੋਗ ਤੁਸੀਂ ਗੰਨੇ ਦੇ ਖੇਤਾਂ ਵਿੱਚ ਵੀ ਕਰ ਸਕਦੇ ਹੋ, ਜੇ ਆਪਣੇ ਗੰਨੇ ਵਿੱਚ ਮੋਥਾ ਉੱਗਦਾ ਹੈ, ਅਤੇ ਜੇ ਆਪਣੇ ਕਿਸੇ ਖਾਲੀ ਖੇਤ ਵਿੱਚ ਮੋਥਾ ਹੋ ਜਾਂਦਾ ਹੈ ਤਾਂ ਉਸ ਵਿੱਚ ਵੀ ਇਸ ਦਾ ਪ੍ਰਯੋਗ ਕਰ ਸਕਦੇ ਹੋ। ਅਤੇ ਇਸ ਦਾ ਪ੍ਰਯੋਗ ਕਰਨ ਤੋਂ ਪਹਿਲਾਂ ਆਪਾਂ ਨੂੰ ਖੇਤ ਵਿੱਚ ਸਿੰਚਾਈ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਇਹ ਦਵਾਈ ਹੈ ਇਹ ਗਿੱਲੇ ਖੇਤ ਵਿੱਚ ਹੀ ਅਸਰ ਕਰਦੀ ਹੈ, ਕਿਉਂਕਿ ਇਹ ਦਵਾਈ ਨੇ ਮਿੱਟੀ ਵਿੱਚ ਨਮੀ ਪ੍ਰਾਪਤ ਕਰਕੇ ਘੁਲਣਾ ਹੁੰਦਾ ਹੈ ਅਤੇ ਆਪਣੇ ਜ਼ਮੀਨ ਦੇ ਵਿੱਚ ਤੱਕ ਜਾਣਾ ਹੁੰਦਾ ਹੈ। ਤਕਰੀਬਨ ਇੱਕ ਤੋਂ ਡੇਢ ਫੁੱਟ ਜ਼ਮੀਨ ਵਿੱਚ ਜਾ ਕੇ ਅਸਰ ਕਰਦੀ ਹੈ, ਜਿਸ ਦੇ ਨਾਲ ਹੀ ਇਹ ਜੋ ਮੋਥੇ ਦੀਆਂ ਗੱਠਾਂ ਹੁੰਦੀਆਂ ਹਨ ਉਹ ਆਪਣੀਆਂ ਖਤਮ ਹੋ ਜਾਂਦੀਆਂ ਹਨ। ਅਤੇ ਸਪਰੇਅ ਕਰਨ ਤੋਂ ਤਕਰੀਬਨ ਪੰਜ ਤੋਂ ਸੱਤ ਦਿਨ ਬਾਅਦ ਆਪਾਂ ਨੂੰ ਦੂਜੀ ਸਿੰਚਾਈ ਕਰਨੀ ਪੈਂਦੀ ਹੈ।
ਅਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਸ ਦਾ ਪ੍ਰਯੋਗ ਕਰਨਾ ਕਿਸ ਤਰ੍ਹਾਂ ਹੈ। ਇਹ ਜੋ ਸਪਰੇਅ ਦਾ ਆਪਾਂ ਨੂੰ ਮਿਲਦੀ ਹੈ ਡੱਬਾ, ਇਸ ਦੇ ਵਿੱਚ ਇਹ ਇੱਕ ਛੱਤੀ ਗ੍ਰਾਮ ਦਾ ਪੈਕਟ ਮਿਲਦਾ ਹੈ, ਜਿਵੇਂ ਕਿ ਇਸ ਵੀਡੀਓ ਵਿੱਚ ਦਿਖਾਇਆ ਗਿਆ ਹੈ। ਇਹ ਵਾਲਾ ਇਹ ਆਪਣਾ ਇੱਕ ਕਿੱਲੇ ਦੀ ਡੋਜ਼ ਹੁੰਦੀ ਹੈ। ਇਸ ਨੂੰ ਜਿਹੜੀ ਆਪਣੇ ਹੱਥਾਂ ਵਾਲਾ ਪੰਪ ਹੁੰਦਾ ਹੈ ਉਸ ਨਾਲ ਕਰੋਗੇ ਤਾਂ ਜ਼ਿਆਦਾ ਵਧੀਆ ਰਹਿੰਦਾ ਹੈ ਅਤੇ ਕੱਟ ਵਾਲੀ ਨਿਊਜ਼ਲ ਨਾਲ ਕਰਨਾ ਹੈ, ਕਿਉਂਕਿ ਇਸ ਨਾਲ ਵੀ ਜਿਹੜੀ ਦਵਾਈ ਹੁੰਦੀ ਹੈ ਪੂਰੀ ਤਰ੍ਹਾਂ ਐਨ ਆਪਣੇ ਨਦੀਨਾਂ ਦੇ ਉੱਤੇ ਗਿਰਦੀ ਹੈ। ਕਿ ਜੇਕਰ ਆਪਾਂ ਇੰਜਣ ਵਾਲੇ ਜਿਹੜਾ ਹੁੰਦਾ ਆਪਣਾ ਸਪਰੇਅ ਪੰਪ ਉਸ ਨਾਲ ਕਰਾਂਗੇ ਤਾਂ ਉਹ ਪਾਣੀ ਪੂਰਾ ਮਤਲਬ ਵਧੀਆ ਨਹੀਂ ਲੱਗਦਾ ਅਤੇ ਇੱਕ ਤਰ੍ਹਾਂ ਧੂੜ ਜਿਹੀ ਬਣ ਜਾਂਦੀ ਹੈ। ਅਤੇ ਇਸ ਦਾ ਇਹ ਪ੍ਰਯੋਗ ਕਰਨ ਦੇ ਲਈ ਇਹ ਜਿਹੜੇ ਆਪਾਂ ਨੂੰ ਇਸ ਵਿੱਚ ਇੱਕ ਇਹ ਛੱਤੀ ਗ੍ਰਾਮ ਦਾ ਪੈਕਟ ਮਿਲਦਾ ਹੈ, ਉਸ ਨੂੰ ਪਾਣੀ ਵਿੱਚ ਘੋਲਣਾ ਹੈ ਅਤੇ ਇਸ ਦੇ ਨਾਲ ਇੱਕ ਬੂਸਟਰ ਨਾਮ ਦਾ ਵੀ ਇਸ ਪ੍ਰੋਡਕਟ ਮਿਲਦਾ ਇਸ ਦੇ ਵਿੱਚ, ਉਸ ਨੂੰ ਵੀ ਇਸ ਦੇ ਨਾਲ ਹੀ ਮਿਕਸ ਕਰਨਾ ਹੈ। ਅਤੇ ਇਹ ਦਵਾਈ ਆਪਾਂ ਨੂੰ ਗੰਨੇ ਦੇ ਜੋ ਹੁੰਦੇ ਹਨ ਆਪਣੇ ਸਿਆੜ, ਉਹਨਾਂ ਦੇ ਵਿਚਾਲੇ ਇੱਕ ਇੱਕ ਫਾਂਟ ਵਿੱਚ ਕਰਨਾ ਹੈ ਕਿ ਤਾਂ ਜੋ ਆਪਣਾ ਕੋਈ ਏਰੀਆ ਬਿਨਾਂ ਸਪਰੇਅ ਤੋਂ ਰਹਿ ਨਾ ਜਾਵੇ। ਅਤੇ ਇਸ ਸਪਰੇਅ ਵਿੱਚ ਇੱਕ ਗੱਲ ਇਹ ਧਿਆਨ ਵਿੱਚ ਰੱਖਣੀ ਹੈ ਕਿ ਆਪਾਂ ਇਸ ਵਿੱਚ ਜ਼ਿਆਦਾ ਤੋਂ ਜ਼ਿਆਦਾ ਪਾਣੀ ਲਗਾਉਣਾ ਹੈ, ਕਿਉਂਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਪਾਣੀ ਆਪਾਂ ਇਸ ਵਿੱਚ ਲਗਾਵਾਂਗੇ, ਇਹ ਦਵਾਈ ਆਪਣੀ ਉਨਾ ਹੀ ਜ਼ਿਆਦਾ ਧਰਤੀ ਵਿੱਚ ਜਾ ਕੇ ਅਸਰ ਕਰੇਗੀ ਅਤੇ ਮੋਥੇ ਨੂੰ ਜੜ੍ਹ ਤੋਂ ਖਤਮ ਕਰੇਗੀ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਜਦੋਂ ਸਪਰੇਅ ਤੋਂ ਬਿਨਾਂ ਹੁੰਦੇ ਆ, ਮੋਥੇ ਦੀਆਂ ਜੜ੍ਹਾਂ ਇਸ ਤਰ੍ਹਾਂ ਦੀਆਂ ਹਨ ਗੱਠਾਂ, ਅਤੇ ਜਦੋਂ ਆਪਾਂ ਸਪਰੇਅ ਕਰ ਦਿੰਦੇ ਹਾਂ ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਹੋ ਜਾਂਦੀਆਂ ਹਨ, ਇਹ ਗਲਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਮੋਥਾ ਜੜ੍ਹ ਤੋਂ ਖਤਮ ਹੋ ਜਾਂਦਾ ਹੈ। ਅਤੇ ਜੇ ਇਸ ਦੀ ਆਪਾਂ ਗੱਲ ਕਰੀਏ ਰੇਟ ਦੀ, ਤਾਂ ਇਹ ਤਕਰੀਬਨ ਆਪਾਂ ਨੂੰ ਸਤਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਤੱਕ ਇੱਕ ਕਿੱਲੇ ਦੀ ਮਿਲਦੀ ਹੈ। ਇਹ ਦਵਾਈ ਮਹਿੰਗੀ ਜ਼ਰੂਰ ਹੈ, ਪਰ ਇਸ ਦਾ ਰਿਜ਼ਲਟ ਕਾਫੀ ਵਧੀਆ ਹੈ ਅਤੇ ਆਪਣਾ ਮੋਥਾ ਜੜ੍ਹ ਤੋਂ ਖਤਮ ਹੋ ਜਾਂਦਾ ਹੈ। ਅਤੇ ਜੇ ਇਸ ਤੋਂ ਬਿਨਾਂ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਇਸ ਸੰਬੰਧ ਵਿੱਚ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਡਾ ਉੱਥੇ ਰਿਪਲਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।